ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਦੇ ਰਾਹ ਤੇ ਜਦੋਂ ਬੰਦਾ ਤੁਰਦਾ ਹੈ, ਇਹਦੇ ਅੰਦਰ ਅਨੇਕਾਂ ਤਰੀਕਿਆਂ ਦੇ ਸਵਾਲ, ਸ਼ੰਕੇ ਖੜੇ ਹੋਣੇ ਸੁਭਾਵਿਕ ਨੇ। ਸ਼ੰਕਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਉਸ ਮਾਰਗ ਦੇ ਵਿਰੋਧੀ ਹੋ। ਕਈ ਵਾਰੀ ਸਾਧੂ ਲੋਕ ਦੱਸਦੇ ਨੇ ਕਿ ਇਹਨਾਂ ਦਾ ਕਾਰਨ ਇਹ ਵੀ ਹੁੰਦਾ ਹੈ ਕਿ ਤੁਸੀਂ ਇਸ ਗੱਲ ਤੋਂ ਡਰਦੇ ਹੋ ਕਿ ਤੁਸੀਂ ਆਪਣੀ ਜ਼ਿੰਦਗੀ ਐਵੇਂ ਕਿਸੇ ਕੱਚੇ ਪਿੱਲੇ ਦੇ ਲੇਖੇ ਨਾ ਲਾ ਦੇਵੋ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਸੋ ਗੁਰ ਕਰੋ ਜੇ ਬਹੁਰ ਨਾ ਕਰਨਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਵਿੱਚ ਇੱਕ ਬੜੀ ਪਿਆਰੀ ਘਟਨਾ ਆਉਂਦੀ ਹੈ। ਕੈਂਥਲ ਦੇ ਲਾਗੇ ਪਿੰਡ ਪੈਂਦਾ ਬਾਰਨ। ਉਸ ਬਾਰਨਾ ਪਿੰਡ ਦੇ ਵਿੱਚ ਇੱਕ ਮਾਈ ਰਹਿੰਦੀ। ਮਾਈ ਦੀ ਭਾਵਨਾ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਗ੍ਰਹਿ ਵਿੱਚ ਆਉਣ, ਮੇਰੇ ਤੇ ਕਿਰਪਾ ਕਰਨ, ਆਪਣੀਆਂ ਅਸੀਮ ਬਖਸ਼ਿਸ਼ਾਂ ਨਾਲ ਨਿਹਾਲ ਕਰਨ। ਇਹਨੇ ਪਿਆਰ ਦੇ ਨਾਲ ਮਹਾਰਾਜ ਵਾਸਤੇ ਇੱਕ ਬੜਾ ਸੁੰਦਰ ਦੁਸ਼ਾਲਾ ਤਿਆਰ ਕੀਤਾ। ਉਹਨੂੰ ਇੱਕ ਟਰੰਕ ਦੇ ਵਿੱਚ ਸੰਭਾਲ ਕੇ ਰੱਖਿਆ, ਸੰਦੂਕ ਦੇ ਵਿੱਚ ਸੰਭਾਲ ਕੇ ਰੱਖਿਆ। ਮਹਾਰਾਜ ਜੀ ਜਦੋਂ ਕੈਂਥਲ ਆਏ ਤੇ ਮਹਾਰਾਜ ਨੇ ਕਿਹਾ ਜੀ ਅਸੀਂ ਉੱਥੇ ਕਿਸੇ ਨੂੰ ਮਿਲਣਾ ਆ। ਮਹਾਰਾਜ ਜਦੋਂ ਇਹਦੇ ਘਰੇ ਗਏ, ਇਹਨੂੰ ਹੁਣ ਮਹਾਰਾਜ ਬਾਰੇ ਇਹਨੇ ਸੁਣਿਆ ਸੀ, ਮਹਾਰਾਜ ਦੇ ਦਰਸ਼ਨ ਨਹੀਂ ਕੀਤੇ ਸੀ। ਅੰਦਰ ਸ਼ੱਕ ਜਾਗ ਪਿਆ ਵੀ ਕੀ ਸੱਚੇ ਸਤਿਗੁਰੂ ਨੇ। ਕਹਿੰਦੇ ਨੇ ਕਿ ਇਹਨੇ ਕੀ ਕੀਤਾ, ਆਪਣੇ ਵੱਲੋਂ ਸਾਦਾ ਜਿਹਾ ਦੁਸ਼ਾਲਾ ਮਹਾਰਾਜ ਨੂੰ ਭੇਟਾ ਕਰ ਦਿੱਤਾ। ਮਹਾਰਾਜ ਜੀ ਕਹਿੰਦੇ, ਪਿਆਰੇ ਜੀ, ਅਸੀਂ ਇੰਨੀ ਦੂਰੋਂ ਤੁਹਾਡੇ ਪਿਆਰ ਦੇ ਵਿੱਚ ਬੱਝੇ ਆਏ ਆ। ਮਹਾਰਾਜ ਜੀ ਕਹਿੰਦੇ ਸਾਨੂੰ ਪਿਆਰ ਵੀ ਤੁਸੀਂ ਅੰਤਾਂ ਦਾ ਕਰੋ ਤੇ ਜਦੋਂ ਦੁਸ਼ਾਲਾ ਦੇਣ ਦੀ ਗੱਲ ਆਵੇ ਤੇ ਮਹਾਰਾਜ ਜੀ ਕਹਿੰਦੇ ਤੁਸੀਂ ਆ ਸਾਦਾ ਜਿਹਾ ਭੇਟਾ ਕਰੋ। ਕਹਿੰਦੇ ਉਹ ਦਿਓ ਜਿਹੜਾ ਬਹੁਤ ਕੀਮਤੀ ਏ, ਜਿੰਦੇ ਰਗ ਰਗ ਵਿੱਚ, ਜਿੰਦੇ ਇੱਕ ਇੱਕ ਕਣ ਵਿੱਚ ਤੁਹਾਡਾ ਪ੍ਰੇਮ ਭਰਿਆ ਪਿਆ, ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਭਰੀ ਪਈ ਹੈ, ਸਾਨੂੰ ਉਹ ਚਾਹੀਦਾ, ਇਹ ਨਹੀਂ ਚਾਹੀਦਾ। ਜਦੋਂ ਇੰਨੀ ਗੱਲ ਉਸ ਮਾਤਾ ਨੇ ਸੁਣੀ, ਮਹਾਰਾਜ ਜੀ ਦੇ ਚਰਨਾਂ ਵਿੱਚ ਢਹਿ ਕੇ ਮਹਾਰਾਜ ਜੀ ਦੇ ਚਰਨ ਆਪਣੇ ਇਹਨਾਂ ਪਾਵਨ ਨੇਤਰਾਂ ਦੇ ਅੱਥਰੂਆਂ ਨਾਲ ਧੋ ਦਿੱਤੇ। ਮਹਾਰਾਜ ਜੀ ਬੜੇ ਖੁਸ਼ ਹੋਏ। ਫਿਰ ਉਹਨੇ ਮਹਾਰਾਜ ਨੂੰ ਦੁਸ਼ਾਲਾ ਭੇਟਾ ਕੀਤਾ। ਮਹਾਰਾਜ ਨੇ ਐਸੀ ਬਖਸ਼ਿਸ਼ ਕੀਤੀ, ਐਸੀ ਕਿਰਪਾ ਕੀਤੀ, ਦੱਸਦੇ ਨੇ ਕਿ ਮਹਾਰਾਜ ਨੇ ਉੱਥੇ ਫਿਰ ਥੜਾ ਤਿਆਰ ਕਰਵਾਇਆ, ਜਿੱਥੇ ਅੱਜ ਕੱਲ੍ਹ ਇੱਕ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਮਹਾਰਾਜ ਆਪਣੇ ਪਿਆਰਿਆਂ ਦੀ ਜਾਣਦੇ ਆ। ਸ਼ੱਕ ਕਰਨਾ ਮਾੜੀ ਗੱਲ ਨਹੀਂ ਹੁੰਦਾ, ਪਰ ਸਾਰੀ ਜ਼ਿੰਦਗੀ ਸ਼ੱਕ ਦੇ ਵਿੱਚ, ਮੂਰਖਤਾ ਦੇ ਵਿੱਚ ਕੱਢ ਦੇਣੀ, ਇਹ ਕੋਈ ਸਿਆਣਪ ਨਹੀਂ ਹੈ। ਹਾਂ, ਸ਼ੱਕ ਕਰਨ ਦਾ ਹੱਕ ਉਹਨੂੰ ਹੈ ਜਿਹੜਾ ਬੰਦਗੀ ਕਰਦਾ, ਰੱਬ ਦੀ ਇਬਾਦਤ ਕਰਦਾ, ਕਿਉਂਕਿ ਸ਼ੱਕ ਕਦੋਂ, ਕਿੰਦੇ ਤੇ ਕਿਵੇਂ ਕਰਨਾ, ਇਹ ਬੰਦਗੀ ਹੀ ਦੱਸਦੀ ਹੈ।